ਓਏ, ਉਹਨੂੰ ਰੋਕਿਆ ਈ ਨਹੀਂ। ਚੱਲ ਤੂੰ ਵੀ ਫਿਰ।
ਆ ਵੀ ਕਾਕਾ, ਲਿਆਓ ਕਾਗਜ਼।
ਓ ਜਨਾਬ, ਉਹਨੂੰ ਜਾਣ ਈ ਦਿੱਤਾ, ਸਾਨੂੰ ਵੀ ਜਾਣ ਲੈਣ ਦਿਓ।
ਉਹ ਤਾਂ ਲੰਘ ਗਿਆ ਜਨਾਬ।
ਓਏ, ਉਹ ਤੇ ਸਾਡਾ ਆਪਣਾ ਬੰਦਾ, ਉਹ ਤੇ ਅਸੀਂ ਫਸਾਉਣ ਵਾਸਤੇ ਰੱਖਿਆ।
ਓ ਜਾਣ ਦਿਓ ਜਨਾਬ।
ਹੈਲਮਟ ਨਹੀਂ ਪਾਇਆ ਕਾਕਾ, ਚਲਾਨ ਤਕੜਾ ਈ ਹੋਊਗਾ ਫਿਰ।
ਓ ਜਨਾਬ, ਕੁਝ ਲੈ ਲੂ ਕੇ ਸਾਰ ਲੋ। ਆ ਲੋ, ਫੜ ਲੋ, ਆ ਲੋ, ਫੜ ਲੋ, ਫੜ ਲੋ।
ਓਏ, ਆਹ ਕੀ ਆ?
ਜਨਾਬ, ਅਸੀਂ ਵੀ ਬੰਦਾ ਰੱਖਿਆ ਫਸਾਉਣ ਨੂੰ। ਉੱਪਰ ਟਾਈਮਿੰਗ ਚੱਲ ਪਈ? ਓਕੇ।
ਇਹ ਕਾਕਾ, ਹੈਲਮਟ ਨਹੀਂ ਪਾਇਆ ਤੇ ਬਾਈ ਚਲਾਨ ਹੋਊਗਾ।
ਜਨਾਬ, ਕੁਝ ਲੈ ਲੂ ਕੇ ਕਰ ਲੋ। ਇਹ ਸਾਡਾ ਵੀ ਬੰਦਾ ਫਸਾਉਣ ਨੂੰ ਰੱਖਿਆ। ਓ ਜਨਾਬ, ਜਨਾਬ, ਆਹ ਲੈ ਲੋ। ਓ ਜਨਾਬ, ਆਹ ਲੈ ਲੋ ਯਾਰ। ਓਏ, ਆਹ ਲੈ ਲੋ ਯਾਰ ਜਨਾਬ। ਓ ਲੈ ਲੋ, ਸਾਰੀ ਪੰਜਾਬ ਪੁਲਿਸ ਲੈਂਦੀ ਆ।
ਬਿੱਲ ਲੈ ਭਲਾ।
ਤਾਂ ਕੈਮਰੇ ਵਾਲਾ ਮੈਂ ਨੇੜੇ ਆ ਗਏ, ਕੋਈ ਚੱਕਰ ਨਹੀਂ।
ਨਹੀਂ, ਨਹੀਂ, ਉਹ ਨੇੜੇ। ਉਹ ਵਧੀਆ ਕੀਤਾ ਤੁਸੀਂ।
ਪੈਸੇ ਮਿਲ ਗਏ, ਪੈਸੇ ਮਿਲ ਗਏ।
ਆ ਕਰ ਲੋ ਕੱਟ ਕਿਤੋਂ।
ਹਾਂ, ਓਕੇ ਆ।
ਓਕੇ ਆ।
ਭਾਈ, ਆਵਾਜ਼ ਨਹੀਂ, ਤੇਜ਼ ਲੰਘ, ਤੇਜ਼ ਲੰਘ।
ਤੇਜ਼ ਲੰਘ ਜੀ ਬਾਈ।
ਸਟਾਰਟ, ਆ ਜਾਓ।
ਲੰਘ ਜਾ, ਲੰਘ ਜਾ ਬਾਈ। ਲੰਘ ਜਾ ਬਾਈ।
ਠਹਿਰ ਜੋ ਮਾਮਾ, ਠਹਿਰ ਜੋ, ਮੈਂ ਤੈਨੂੰ
ਚੱਲ ਉਹ ਤਾਂ ਉੱਧਰੋਂ ਲੈਣਾ ਫਿਰ ਯਾਰ, ਬਾਕੀ ਤਾਂ ਥੋੜ੍ਹਾ ਜਿਹਾ ਕਲਿੱਪ ਇੱਧਰੋਂ ਜੋੜਦਾ ਨਾ, ਬਾਕੀ ਉੱਧਰੋਂ ਜੋੜਦਾ।
ਨਹੀਂ, ਤੁਹਾਡਾ ਫੇਸ ਤੋਂ ਗੱਲਬਾਤ ਹੋਣੀ ਸਾਹਮਣੇ, ਪਿੱਛੋਂ ਥੋੜ੍ਹੀ ਹੋਣੀ ਐ।
ਤੇ ਮੈਨੂੰ ਉਹ ਦੂਜੀ ਵਾਰ ਫੇਰ ਸਾਡੇ ਕੋਲ ਦੀ ਕੱਢਣਾ।
ਨਹੀਂ।
ਕੱਢਣਾ ਈ ਪੈਣਾ। ਉਹ ਥੋੜ੍ਹਾ ਜਿਹਾ ਕੱਢ ਦੋ ਉਹਨੂੰ। ਆ ਜਾ ਬਾਈ ਫੇਰ ਵਾਪਸੀ।
ਉਹ ਜਾਣ ਦੋ, ਉਹ ਹੋ ਗਿਆ ਆ।
ਹੋ ਗਿਆ।
ਕੋਈ ਨਹੀਂ ਬਾਈ।
ਆ ਗਿਆ, ਚੱਲ ਉਹਨੇ ਕਿਹੜਾ ਜਾਣਾ ਕਿਤੇ।